Thank you Jesus, hallelujah. ਸੋ ਆਓ ਅੱਜ ਅਸੀਂ ਡਰ ਤੋਂ ਛੁਟਕਾਰੇ ਦੇ ਲਈ ਪ੍ਰਾਰਥਨਾ ਕਰਾਂਗੇ। ਜਿੰਨਾ ਵੀ ਭੈਣਾਂ ਭਰਾਵਾਂ ਨੂੰ ਅ, ਆਪਣੇ ਘਰ ਦੇ ਵਿੱਚ ਡਰ ਲੱਗਦਾ ਆ, ਰਾਤ ਦੇ ਸਮੇਂ ਵਿੱਚ ਡਰ ਲੱਗਦਾ ਆ, ਬੱਚਿਆਂ ਨੂੰ ਡਰ ਲੱਗਦਾ ਆ, ਕਿਸੇ ਵੀ ਤਰੀਕੇ ਦਾ ਡਰ ਲੱਗਦਾ ਆ, ਤੇ ਅੱਜ ਅਸੀਂ ਡਰ ਤੋਂ ਛੁਟਕਾਰੇ ਦੇ ਲਈ ਪ੍ਰਾਰਥਨਾ ਕਰਾਂਗੇ। ਔਰ ਤੁਸੀਂ ਇਸ ਪ੍ਰਾਰਥਨਾ ਨੂੰ ਰੈਗੂਲਰ ਜਿਹੜਾ ਆ ਉਹ ਸੁਣਦੇ ਰਹਿਣਾ, ਰੋਜ਼ ਇਸ ਪ੍ਰਾਰਥਨਾ ਨੂੰ ਸੁਣੋ। ਔਰ ਮੈਨੂੰ ਯਕੀਨ ਆ ਕਿ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦ ਤੁਸੀਂ ਡਰ ਦੇ ਸਪਿਰਿਟ ਤੋਂ ਆਜ਼ਾਦ ਹੋ ਜਾਓਗੇ। ਹਰੇਕ ਡਰਾਉਣ ਵਾਲੀ ਚੀਜ਼ ਤੁਹਾਨੂੰ ਛੱਡ ਕੇ ਜਾਏਗੀ ਔਰ ਤੁਸੀਂ ਵੱਡੀ ਟੈਸਟੀਮਨੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਖੜੇ ਹੋਵੋਗੇ। ਇੱਕ ਦਲੇਰੀ ਦੇ ਨਾਲ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਖੜੇ ਹੋਵੋਗੇ। ਸੋ ਆਓ ਪ੍ਰਾਰਥਨਾ ਕਰੀਏ। ਸਰਵ ਸ਼ਕਤੀਮਾਨ ਖੁਦਾ ਜੀ, ਪਿਆਰੇ ਪਿਤਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਖੁਦਾ। ਮੈਂ ਦਿਲ ਦੀ ਗਹਿਰਾਈ ਤੋਂ ਮੇਰੇ ਪਿਤਾ ਪਰਮੇਸ਼ਵਰ ਇਹਨਾਂ ਭੈਣਾਂ ਭਰਾਵਾਂ ਨੂੰ ਲੈ ਕੇ ਤੁਹਾਡੀ ਪਾਕ ਜਲਾਲੀ ਹਜ਼ੂਰੀ ਦੇ ਵਿੱਚ ਆਉਂਦੀ ਹਾਂ। ਖੁਦਾ, ਤੁਸੀਂ ਮਿਹਰਬਾਨ ਪਰਮੇਸ਼ਵਰ ਆ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਆਪਣੇ ਲੋਕਾਂ ਦੀ ਸਿਰਜਣਾ ਕੀਤੀ, ਆਪਣੇ ਸੁਭਾਅ ਤੇ ਆਪਣੇ ਸਰੂਪ ਉੱਤੇ ਬਣਾਇਆ। ਔਰ ਖੁਦਾਵੰਦ ਖੁਦਾ, ਤੁਸੀਂ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ, ਸੰਜਮ ਦਾ, ਸਮਝ ਦਾ ਤੇ ਪ੍ਰੇਮ ਦਾ ਆਤਮਾ ਦਿੱਤਾ, ਜਿਵੇਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ। ਖੁਦਾ, ਅਸੀਂ ਸ਼ੁਕਰ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ, ਔਰ ਅਸੀਂ ਯਕੀਨ ਕਰਦੇ ਹਾਂ ਕਿ ਹੁਣ ਤੋਂ ਸਾਡੇ ਅੰਦਰ ਡਰ ਦਾ ਆਤਮਾ ਨਹੀਂ ਆ। ਹਰੇਕ ਡਰਾਉਣ ਵਾਲਾ ਗੰਦਾ ਆਤਮਾ ਛੱਡ ਕੇ ਚਲਿਆ ਗਿਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਯਕੀਨ ਕਰਦੀ ਹਾਂ ਕਿ ਹੁਣ ਅਸੀਂ ਦਲੇਰੀ ਦੇ ਆਤਮਾ ਦੇ ਨਾਲ ਭਰਪੂਰ ਹਾਂ। ਉਹ ਆਤਮਾ ਜੋ ਪਰਮੇਸ਼ਵਰ ਦਾ ਆਤਮਾ ਹੈ, ਜਿਹਦੇ ਅੰਦਰ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ, ਜਿਹਦੇ ਅੰਦਰ ਕਿਸੇ ਤਰ੍ਹਾਂ ਦਾ ਭੈ ਨਹੀਂ ਹੈ। ਪਰਮੇਸ਼ਵਰ ਨੇ ਸਾਨੂੰ ਆਪਣਾ ਆਤਮਾ ਦਿੱਤਾ ਜੋ ਸੰਪੂਰਨ ਸਾਮਰਥ ਦੇ ਵਿੱਚ ਆ। ਖੁਦਾ, ਅਸੀਂ ਧੰਨਵਾਦ ਕਰਦੇ ਹਾਂ ਕਿ ਤੁਹਾਡਾ ਆਤਮਾ ਸਾਡੇ ਅੰਦਰ ਵਸਦਾ ਆ ਤੇ ਸੱਚਮੁੱਚ ਉਹ ਸਾਡੇ ਅੰਦਰੋਂ ਸਾਰੇ ਡਰ ਨੂੰ ਬਾਹਰ ਕੱਢ ਰਿਹਾ, ਸਾਰਾ ਡਰ ਛੱਡ ਕੇ ਜਾ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਡਰਾਉਣ ਵਾਲਾ ਗੰਦਾ ਸਪਿਰਿਟ ਛੱਡ ਕੇ ਜਾ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ। ਹੁਣ ਮੈਂ ਯਕੀਨ ਕਰਦੀ ਹਾਂ ਕਿ ਮੇਰੇ ਅੰਦਰ ਪਰਮੇਸ਼ਵਰ ਦਾ ਆਤਮਾ ਆ। ਜੋ ਵੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਆ, ਉਹ ਆਪਣੇ ਲਈ ਇਹ ਅੰਗੀਕਾਰ ਕਰੇ ਔਰ ਕਹੇ ਕਿ ਮੇਰੇ ਅੰਦਰ ਪਰਮੇਸ਼ਵਰ ਦਾ ਆਤਮਾ ਆ, ਮੇਰੇ ਅੰਦਰ ਪਵਿੱਤਰ ਆਤਮਾ ਆ ਔਰ ਸੱਚਮੁੱਚ ਮੇਰੇ ਅੰਦਰ ਦਲੇਰੀ ਦਾ ਆਤਮਾ ਆ। ਉਹ ਆਤਮਾ ਜੋ ਪ੍ਰਭੂ ਯਿਸੂ ਮਸੀਹ ਦਾ ਆਤਮਾ ਆ, ਜੋ ਮੁਰਦਿਆਂ ਵਿੱਚੋਂ ਜ਼ਿੰਦਾ ਕਰਨ ਦੀ ਸਾਮਰਥ ਰੱਖਣ ਵਾਲਾ ਆਤਮਾ ਆ, ਉਹ ਸਾਮਰਥੀ ਆਤਮਾ ਹੁਣ ਮੇਰੇ ਅੰਦਰ ਵਸਦਾ ਆ। ਕੋਈ ਵੈਰੀ ਦੀ ਸ਼ਕਤੀ ਮੈਨੂੰ ਡਰਾ ਨਹੀਂ ਸਕਦੀ, ਕੋਈ ਵੈਰੀ ਦੀ ਸ਼ਕਤੀ ਮੇਰੇ ਅੰਦਰ ਕਿਸੇ ਵੀ ਤਰ੍ਹਾਂ ਦੀ ਘਬਰਾਹਟ ਪੈਦਾ ਨਹੀਂ ਕਰ ਸਕਦੀ, ਕਿਉਂਕਿ ਹੁਣ ਮੈਂ ਦਲੇਰੀ ਦੇ ਆਤਮਾ ਦੇ ਨਾਲ ਭਰਪੂਰ ਹੋ ਚੁੱਕਾ ਹਾਂ। ਮੈਂ ਸ਼ੁਕਰ ਕਰਦੀ ਹਾਂ ਪਰਮੇਸ਼ਵਰ ਦਾ। ਸੱਚਮੁੱਚ ਜੋ ਵੀ ਇਸ ਪ੍ਰਾਰਥਨਾ ਨੂੰ ਅੰਗੀਕਾਰ ਕਰ ਰਿਹਾ, ਉਹਦੇ ਜੀਵਨ ਦੇ ਵਿੱਚ ਇਹ ਪ੍ਰਾਰਥਨਾ ਪੂਰੀ ਹੋ ਰਹੀ ਆ। ਹਾਲੇਲੂਇਆ। ਪ੍ਰਭੂ, ਤੁਸੀਂ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਧਿਕਾਰ ਦਿੱਤਾ। ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੰਦਾ ਹਾਂ ਤੇ ਉਹ ਤੁਹਾਡਾ ਕੁਝ ਵੀ ਵਿਗਾੜ ਨਾ ਸਕੇਗਾ। ਮੈਂ ਪ੍ਰਭੂ ਤੁਹਾਡੇ ਦਿੱਤੇ ਅਧਿਕਾਰ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਹਰ ਉਹ ਦੁਸ਼ਟ ਦੀ ਸ਼ਕਤੀ, ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਇਹਨਾਂ ਦੇ ਘਰ ਵਿੱਚ ਇਹਨਾਂ ਨੂੰ ਡਰਾਉਂਦੀ ਆ, ਬਾਹਰ ਇਹਨਾਂ ਨੂੰ ਡਰਾਉਂਦੀ ਆ, ਹਨੇਰੇ ਵਿੱਚ ਇਹਨਾਂ ਨੂੰ ਡਰਾਉਂਦੀ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਉਸ ਦੁਸ਼ਟ ਦੀ ਸ਼ਕਤੀ ਨੂੰ ਕਮਾਂਡ ਕਰਦੀ ਹਾਂ, ਇਹਨਾਂ ਨੂੰ ਇਸੇ ਘੜੀ ਛੱਡ ਕੇ ਚਲੀ ਜਾਏ, ਇਸੇ ਘੜੀ ਛੱਡ ਕੇ ਚਲੀ ਜਾਏ, ਇਹਨਾਂ ਦੇ ਘਰ ਦੇ ਵਿੱਚੋਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਇਹਨਾਂ ਦੇ ਰੂਮਸ ਦੇ ਵਿੱਚੋਂ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਵੈਰੀ ਦੀ ਸ਼ਕਤੀ ਇਹਨਾਂ ਦੇ ਵਿਹੜੇ ਵਿੱਚੋਂ ਨਿਕਲ ਜਾਏ, ਇਹਨਾਂ ਦੇ ਮਨ ਦੇ ਵਿੱਚੋਂ, ਇਹਨਾਂ ਦੇ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਇਹਨਾਂ ਦੇ ਬਿਸਤਰੇ ਤੇ ਚੜ੍ਹਦੀ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਇਹਨਾਂ ਨੂੰ ਛੱਡ ਕੇ ਜਾਏ। ਜਿਹੜੀ ਵੈਰੀ ਦੀ ਸ਼ਕਤੀ ਇਹਨਾਂ ਦਾ ਪਿੱਛਾ ਕਰਦੀ ਹੈ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਇਹਨਾਂ ਨੂੰ ਛੱਡ ਕੇ ਜਾਏ। ਪ੍ਰਭੂ ਨੇ ਸਾਨੂੰ ਅਧਿਕਾਰ ਦਿੱਤਾ ਵੈਰੀ ਦੀ ਸਾਰੀ ਸ਼ਕਤੀ ਉੱਤੇ, ਔਰ ਮੈਂ ਉਹਦੀ ਸਾਰੀ ਸ਼ਕਤੀ ਨੂੰ ਬੰਨ੍ਹ ਦਿੰਨੀ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਜਿਵੇਂ ਵਚਨ ਦੇ ਵਿੱਚ ਲਿਖਿਆ ਆ, ਹਰ ਉਹ ਚੀਜ਼ ਜਿਹਨੂੰ ਤੁਸੀਂ ਇਸ ਧਰਤੀ ਉੱਤੇ ਬੰਨੋਗੇ ਸਵਰਗ 'ਚ ਬੰਨੀ ਜਾਏਗੀ, ਔਰ ਜਿਸ ਨੂੰ ਤੁਸੀਂ ਧਰਤੀ ਤੇ ਖੋਲੋਗੇ ਉਹ ਸਵਰਗ 'ਚ ਖੋਲੀ ਜਾਏਗੀ। ਮੈਂ ਵੈਰੀ ਦੀਆਂ ਸਾਰੀਆਂ ਯੋਜਨਾਵਾਂ ਜੋ ਇਹਨਾਂ ਦੇ ਵਿਰੁੱਧ ਬਣੀਆਂ ਆ, ਇਹਨਾਂ ਨੂੰ ਡਰਾਉਣ ਦੇ ਲਈ ਜੋ ਪਲੈਨਿੰਗਸ ਉਹਨੇ ਬਣਾਈਆਂ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੈਂ ਉਹਦੀ ਸ਼ਕਤੀ ਨੂੰ ਬੰਨ੍ਹ ਦਿੰਦੀ ਹਾਂ, ਉਹਦੀਆਂ ਸਾਰੀਆਂ ਪਲੈਨਿੰਗਸ ਨੂੰ ਕੈਂਸਲ ਕਰਦੀ ਹਾਂ, ਔਰ ਇਹਨਾਂ ਦੇ ਲਈ ਦਲੇਰੀ ਦਾ ਆਤਮਾ ਪਰਮੇਸ਼ਵਰ ਤੋਂ ਮੰਗਦੀ ਹਾਂ। ਔਰ ਮੈਂ ਯਕੀਨ ਕਰਦੀ ਹਾਂ ਕਿ ਦਲੇਰੀ ਦਾ ਆਤਮਾ ਇਹਨਾਂ ਦੇ ਉੱਤੇ ਠਹਿਰ ਚੁੱਕਿਆ ਹੈ, ਠਹਿਰ ਚੁੱਕਿਆ ਹੈ। ਪਰਮੇਸ਼ਵਰ ਨੇ ਸਾਨੂੰ ਦਲੇਰੀ ਦਾ ਆਤਮਾ ਦਿੱਤਾ, ਉਹ ਦਲੇਰੀ ਇਹਨਾਂ ਦੇ ਉੱਤੇ ਆ ਰਹੀ ਹੈ। ਖੁਦਾ ਮੈਂ ਸ਼ੁਕਰ ਕਰਦੀ ਹਾਂ ਮੇਰੇ ਪ੍ਰਭੂ, ਤੁਸੀਂ ਇਹਨਾਂ ਦੀਆਂ ਸੋਚਾਂ ਵਿੱਚੋਂ ਡਰ ਨੂੰ ਕੱਢ ਦਿੱਤਾ, ਤੁਸੀਂ ਇਹਨਾਂ ਦੇ ਖਿਆਲਾਂ ਵਿੱਚੋਂ ਡਰ ਨੂੰ ਕੱਢ ਦਿੱਤਾ, ਪ੍ਰਭੂ ਤੁਸੀਂ ਇਹਨਾਂ ਦੇ ਮਨ ਵਿੱਚੋਂ ਡਰ ਨੂੰ ਕੱਢ ਦਿੱਤਾ। ਹਰ ਡਰ ਦਾ ਗੰਦਾ ਆਤਮਾ ਇਹਨਾਂ ਨੂੰ ਛੱਡ ਕੇ ਜਾ ਚੁੱਕਿਆ, ਇਹਨਾਂ ਦੇ ਬੱਚਿਆਂ ਨੂੰ ਛੱਡ ਕੇ ਜਾ ਚੁੱਕਿਆ, ਇਹ ਆਜ਼ਾਦ ਹੋ ਚੁੱਕੇ ਆ ਡਰ ਦੇ ਆਤਮਾ ਤੋਂ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਨੇ ਮੁਕੰਮਲ ਆਜ਼ਾਦੀ ਪਾ ਲਈ ਹੈ। ਖੁਦਾ ਹਰ ਕੀਤੇ ਕਰਾਏ ਦੀ ਸ਼ਕਤੀ ਜਿਹੜੀ ਇਹਨਾਂ ਦੇ ਜੀਵਨ ਦੇ ਵਿੱਚ ਕੰਮ ਕਰ ਰਹੀ, ਪ੍ਰਭੂ ਯਿਸੂ ਮਸੀਹ ਦੇ ਨਾਮ ਚੋਂ ਟੁੱਟੇ, ਉਹਦੇ ਸਾਰੇ ਬੰਧਨ ਜਲ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਇਹ ਆਜ਼ਾਦ ਹੋ ਜਾਣ, ਆਜ਼ਾਦ ਹੋ ਜਾਣ। ਵਚਨ ਦੇ ਵਿੱਚ ਜਿੱਦਾਂ ਲਿਖਿਆ, ਮੈਂ ਰਾਤ ਦੇ ਭੈਜਲ ਤੋਂ ਨਾ ਡਰਾਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਆ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਆ। ਮੇਰੇ ਮੁੱਢ ਹਜ਼ਾਰ ਅਤੇ ਮੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਕੇਵਲ ਮੈਂ ਆਪਣੀ ਨਜ਼ਰ ਨਿਗਾਹ ਕਰਾਂਗਾ ਅਤੇ ਦੁਸ਼ਟਾਂ ਦਾ ਬਦਲਾ ਦੇਖਾਂਗਾ। ਖੁਦਾ ਮੈਂ ਸ਼ੁਕਰ ਕਰਦੀ ਹਾਂ ਕਿ ਮੇਰੇ ਪਿਤਾ ਪਰਮੇਸ਼ਵਰ ਸੱਚਮੁੱਚ ਤੁਹਾਡੀ ਕਿਰਪਾ ਦੇ ਨਾਲ ਪ੍ਰਭੂ ਜਦੋਂ ਦੇ ਅਸੀਂ ਤੁਹਾਡੀ ਪਨਾਹ ਦੇ ਵਿੱਚ ਆਏ ਹਾਂ, ਹਨੇਰੇ ਤੇ ਦਿਨ ਦੇ ਵੇਲੇ ਉਜਾੜਨ ਵਾਲੀਆਂ ਸਾਰੀਆਂ ਦੁਸ਼ਟ ਦੀਆਂ ਸ਼ਕਤੀਆਂ, ਸਾਰੀਆਂ ਗੰਦੀਆਂ ਆਤਮਾਵਾਂ ਤੁਸੀਂ ਸਾਡੇ ਤੋਂ ਦੂਰ ਕਰ ਦਿੱਤੀਆਂ। ਮੈਂ ਧੰਨਵਾਦ ਕਰਦੀ ਹਾਂ। ਹੁਣ ਉਹਨਾਂ ਤੋਂ ਸਾਨੂੰ ਡਰ ਨਹੀਂ ਲੱਗਦਾ। ਰਾਤ ਦੇ ਸਮੇਂ ਜਦੋਂ ਮੈਂ ਇਕੱਲਿਆਂ ਰਸਤੇ ਉੱਤੇ ਤੁਰਿਆ ਜਾਂਦਾ ਤੇ ਮੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ। ਜਦੋਂ ਮੈਂ ਇਕੱਲਿਆਂ ਆਪਣੇ ਰੂਮ ਵਿੱਚ ਬੈਠਦਾ ਹਾਂ, ਮੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ। ਜਦੋਂ ਮੈਂ ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰਦਾ ਹਾਂ ਤੇ ਮੈਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਲੱਗਦਾ, ਕਿਉਂਕਿ ਯਹੋਵਾ ਦਾ ਦੂਤ ਉਹਦੇ ਡਰਨ ਵਾਲਿਆਂ ਦੇ ਦੁਆਲੇ ਆਪਣਾ ਡੇਰਾ ਲਾਉਂਦਾ ਆ, ਹਰ ਬੁਰੀ ਬਲਾ ਤੋਂ ਬਚਾ ਕੇ ਰੱਖਦਾ ਆ। ਮੈਂ ਯਕੀਨ ਕਰਦੀ ਆ ਕਿ ਮੇਰੇ ਦੁਆਲੇ ਸਵਰਗੀ ਦੂਤਾਂ ਦੀ ਬਾੜ ਲੱਗੀ ਹੋਈ ਆ ਤੇ ਉਹ ਮੈਨੂੰ ਹਰ ਬੁਰੀ ਬਲਾ ਤੋਂ ਬਚਾਉਂਦੇ ਆ, ਹਰ ਬੁਰੀ ਬਲਾ ਤੋਂ, ਹਰ ਨੈਗੇਟਿਵ ਐਨਰਜੀ ਤੋਂ ਮੈਨੂੰ ਪ੍ਰੋਟੈਕਟ ਕਰਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਉਹ ਮੇਰੇ ਸਾਰੇ ਰਾਹਾਂ 'ਚ ਨਿਗਹਿਬਾਨੀ ਕਰਦੇ ਆ, ਚਾਹੇ ਮੈਂ ਦਿਨ ਨੂੰ ਰਾਹਾਂ ਤੇ ਚੱਲਾਂ, ਚਾਹੇ ਮੈਂ ਰਾਤ ਦੇ ਹਨੇਰੇ ਵਿੱਚ ਨਿਕਲਾਂ, ਪਰ ਕੋਈ ਬਦੀ, ਕੋਈ ਬੁਰੀ ਚੀਜ਼, ਕੋਈ ਕੋਈ ਵੀ ਦੁਸ਼ਟ ਦੀ ਸ਼ਕਤੀ, ਕੋਈ ਸ਼ੈਤਾਨੀ ਚੀਜ਼ ਮੇਰੇ ਨੇੜੇ ਆ ਨਹੀਂ ਸਕਦੀ।
ਮੈਂ ਸ਼ੁਕਰ ਕਰਦਾ ਹਾਂ ਪਰਮੇਸ਼ਵਰ ਦਾ ਕਿ ਉਸ ਪਰਮੇਸ਼ਵਰ ਨੇ ਮੈਨੂੰ ਆਪਣੇ ਖੰਭਾਂ ਦੇ ਹੇਠ ਢਕਿਆ ਹੋਇਆ ਆ। ਉਹ ਮੇਰੇ ਅੱਗੇ ਅੱਗੇ ਚੱਲਦਾ, ਉਹਨੇ ਤਾਂ ਮੇਰਾ ਹੱਥ ਫੜਿਆ ਹੋਇਆ ਆ, ਉਹ ਮੈਨੂੰ ਸੱਜੇ ਫਤਿਹਮੰਦ ਹੱਥ ਦੇ ਨਾਲ ਸੰਭਾਲਦਾ ਹੈ। ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਕਿ ਸੱਚਮੁੱਚ ਉਸ ਪਰਮੇਸ਼ਵਰ ਨੇ ਹਰ ਡਰ ਨੂੰ ਹਮੇਸ਼ਾ ਦੇ ਲਈ ਸਾਡੇ ਤੋਂ ਦੂਰ ਕਰ ਦਿੱਤਾ ਆ। ਸਾਡੇ ਘਰ ਦੇ ਦੁਆਲੇ ਸਵਰਗੀ ਦੂਤਾਂ ਦੀਆਂ ਵਾੜਾਂ ਲੱਗੀਆਂ ਹੋਈਆਂ ਆ। ਸਾਡੇ ਘਰ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਕੰਮ ਕਰ ਰਿਹਾ ਆ। ਪਰਮੇਸ਼ਵਰ ਦੇ ਰੂਹ ਦੀ ਅੱਗ ਬਲ ਰਹੀ ਆ ਸਾਡੇ ਘਰ ਦੇ ਉੱਤੇ। ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਕਿ ਕੋਈ ਵੀ ਵੈਰੀ ਦੀ ਸ਼ਕਤੀ ਇਸ ਘਰ ਦੀਆਂ ਬਾਊਂਡਰੀਜ਼ ਨੂੰ ਕ੍ਰਾਸ ਨਹੀਂ ਕਰ ਸਕਦੀ। ਕੋਈ ਵੈਰੀ ਦੀ ਸ਼ਕਤੀ ਮੇਰੀਆਂ ਸੋਚਾਂ ਉੱਤੇ ਹਮਲਾ ਨਹੀਂ ਕਰ ਸਕਦੀ, ਮੇਰੇ ਮਨ ਉੱਤੇ ਹਮਲਾ ਨਹੀਂ ਕਰ ਸਕਦੀ, ਮੇਰੇ ਜਿਸਮ ਉੱਤੇ ਹਮਲਾ ਨਹੀਂ ਕਰ ਸਕਦੀ, ਮੇਰੇ ਬੱਚਿਆਂ ਉੱਤੇ, ਮੇਰੇ ਪਤੀ ਦੇ ਉੱਤੇ, ਮੇਰੀ ਪਤਨੀ ਦੇ ਉੱਤੇ, ਮੇਰੇ ਘਰ ਦੀ ਕਿਸੇ ਵੀ ਚੀਜ਼ ਦੇ ਉੱਤੇ ਉਹ ਹਮਲਾ ਨਹੀਂ ਕਰ ਸਕਦੀ, ਕਿਉਂਕਿ ਮੈਂ ਤੇ ਮੇਰਾ ਸਭ ਕੁਝ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਲਹੂ ਦੇ ਵਿੱਚ ਢਕਿਆ ਹੋਇਆ ਆ। ਅਸੀਂ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਨਾਲ ਮੁੱਲ ਖਰੀਦੇ ਹੋਏ ਆ। ਹੁਣ ਵੈਰੀ ਦਾ ਸਾਡੇ ਉੱਤੇ ਕੋਈ ਵੀ ਅਧਿਕਾਰ ਨਹੀਂ ਆ। ਅਸੀਂ ਹਰ ਡਰ ਤੋਂ ਤੇ ਹਰੇਕ ਡਰਾਉਣ ਵਾਲੇ ਦੁਸ਼ਟ ਆਤਮਾ ਤੋਂ ਆਜ਼ਾਦ ਹੋ ਚੁੱਕੇ ਆ। ਦੁਸ਼ਟ ਦੇ ਲਾਏ ਸਾਰੇ ਬੰਧਨਾਂ ਤੋਂ ਅਸੀਂ ਆਜ਼ਾਦ ਹੋ ਚੁੱਕੇ ਹਾਂ। ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਕਿਸੇ ਵੀ ਰੂਪ ਵਿੱਚ ਮੇਰੇ ਘਰ ਵਿੱਚ, ਮੇਰੀ ਜ਼ਿੰਦਗੀ ਵਿੱਚ ਕੰਮ ਕਰਦੀ ਸੀ, ਉਹ ਮੈਨੂੰ ਤੇ ਮੇਰੇ ਪਰਿਵਾਰ ਨੂੰ ਛੱਡ ਕੇ, ਮੇਰੇ ਘਰ ਨੂੰ ਛੱਡ ਕੇ ਜਾ ਚੁੱਕੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਵਚਨ ਦੇ ਵਿੱਚ ਲਿਖਿਆ, ਵੈਰੀ ਦਾ ਸਾਹਮਣਾ ਕਰੋ ਤੇ ਉਹ ਸੱਤਾਂ ਰਾਹਾਂ ਥਾਣੀ ਭੱਜੇਗਾ। ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ ਖੜੇ ਹੋ ਗਏ ਹਾਂ। ਉਹਦਾ ਸਾਹਮਣਾ ਕਰਦੇ ਹਾਂ ਤੇ ਸੱਚਮੁੱਚ ਉਹ ਸਾਡੇ ਅੱਗੋਂ ਸੱਤਾਂ ਰਾਹਾਂ ਥਾਣੀ ਨੱਠ ਰਿਹਾ ਆ। ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਕਿ ਸਾਡਾ ਘਰ ਮੁਕੰਮਲ ਰੀਤੀ ਦੇ ਨਾਲ ਸਾਫ਼ ਹੋ ਚੁੱਕਿਆ ਆ। ਮੇਰਾ ਮਨ ਮੁਕੰਮਲ ਰੀਤੀ ਦੇ ਨਾਲ ਸਾਫ਼ ਹੋ ਚੁੱਕਿਆ, ਮੇਰਾ ਜੀਵਨ ਮੁਕੰਮਲ ਰੀਤੀ ਦੇ ਨਾਲ ਸਾਫ਼ ਹੋ ਚੁੱਕਿਆ, ਬੰਧਨ ਟੁੱਟ ਚੁੱਕੇ ਆ, ਦੁਸ਼ਟ ਆਤਮਾ ਛੱਡ ਕੇ ਜਾ ਚੁੱਕਿਆ ਆ। ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ, ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ। ਵਚਨ 'ਚ ਲਿਖਿਆ, ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। ਸੱਚਮੁੱਚ ਜਗ੍ਹਾ ਜਗ੍ਹਾ ਤੇ ਪਰਮੇਸ਼ਵਰ ਨੇ ਵਚਨ ਦੇ ਰਾਹੀਂ ਸਾਨੂੰ ਅਧਿਕਾਰ ਤੇ ਅਖਤਿਆਰ ਦਿੱਤੇ ਕਿ ਅਸੀਂ ਦੁਸ਼ਟ ਆਤਮਾ ਨੂੰ ਕੱਢਣ ਦੀ ਸ਼ਕਤੀ ਰੱਖਦੇ ਹਾਂ, ਤੇ ਉਸੇ ਸ਼ਕਤੀ ਦੇ ਨਾਲ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਇਹਨਾਂ ਦੁਸ਼ਟ ਆਤਮਿਆਂ ਨੂੰ ਕੱਢਿਆ ਆ, ਕਿਉਂਕਿ ਮੇਰਾ ਪ੍ਰਭੂ ਉਹ ਪ੍ਰਭੂ ਆ ਜੋ ਲਸ਼ਕਰਾਂ ਨੂੰ ਕੱਢ ਦਿੰਦਾ ਆ ਤੇ ਸੂਰਾਂ ਦੇ ਵਿੱਚ ਪਾ ਕੇ ਉਹਨਾਂ ਨੂੰ ਸਮੁੰਦਰਾਂ ਦੇ ਵਿੱਚ, ਪਾਣੀਆਂ ਦੇ ਵਿੱਚ ਡੋਬ ਕੇ ਮਾਰਨ ਦੀ ਤਾਕਤ ਰੱਖਦਾ ਆ। ਅੱਜ ਉਹ ਸਾਰੇ ਦੁਸ਼ਟ ਆਤਮੇ ਜਿਹੜੇ ਕਿਸੇ ਵੀ ਰੂਪ ਵਿੱਚ ਕੰਮ ਕਰਦੇ ਸੀ, ਅੱਜ ਮੈਂ ਉਹਨਾਂ ਨੂੰ ਕਮਾਂਡ ਕਰਦੀ ਹਾਂ ਕਿ ਉਹ ਸੁੱਕੀਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲੇ ਜਾਣ, ਸੁੱਕੀਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲੇ ਜਾਣ, ਔਰ ਉਹਨਾਂ ਦੇ ਆਉਣ ਦੇ ਸਾਰੇ ਰਾਹਾਂ ਨੂੰ ਬੰਦ ਕਰਦੀ ਹਾਂ, ਸਾਰੇ ਰਾਹਾਂ ਨੂੰ ਬੰਦ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਕਿ ਸਾਡੇ ਉੱਤੇ ਪਰਮੇਸ਼ਵਰ ਦੀ ਸੁਰੱਖਿਆ ਦੀ ਵਾੜੀ ਲੱਗੀ ਹੋਈ ਆ, ਮੇਰੇ ਬੱਚਿਆਂ ਦੇ ਉੱਤੇ ਸੁਰੱਖਿਆ ਦੀ ਵਾੜੀ ਲੱਗੀ ਹੋਈ ਆ। ਕੋਈ ਵੈਰੀ ਦੀ ਸ਼ਕਤੀ ਮੇਰੇ ਰੂਮ ਵਿੱਚ ਐਂਟਰ ਨਹੀਂ ਕਰ ਸਕਦੀ। ਮੇਰੇ ਡੋਰ ਪੋਸਟ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਲਹੂ ਲੱਗਿਆ ਹੋਇਆ ਆ। ਮੇਰੇ ਰੂਮ ਦੇ ਵਿੱਚ ਸਵਰਗੀ ਦੂਤ ਸਵਰਗੀ ਦੂਤ ਪਹਿਰਾ ਦਿੰਦੇ ਆ, ਔਰ ਸੱਚਮੁੱਚ ਮੇਰੇ ਅੰਦਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ, ਪਾਕ ਰੂਹ ਦੀ ਹਜ਼ੂਰੀ ਆ, ਔਰ ਕੋਈ ਵੀ ਹੁਣ ਨੈਗੇਟਿਵ ਚੀਜ਼ ਮੇਰੇ ਉੱਤੇ ਕਿਸੇ ਵੀ ਪਾਸਿਓਂ ਅਟੈਕ ਨਹੀਂ ਕਰ ਸਕਦੀ। ਮੈਂ ਆਪਣੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ, ਮੈਂ ਆਪਣੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ, ਮੈਂ ਆਪਣੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ, ਮੈਂ ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ, ਮੈਂ ਆਪਣੇ ਬੱਚਿਆਂ ਦੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ, ਮੈਂ ਆਪਣੇ ਪਰਿਵਾਰ ਦੀ ਪ੍ਰੋਟੈਕਸ਼ਨ ਦੀ ਘੋਸ਼ਣਾ ਕਰਦੀ ਹਾਂ। ਔਰ ਸੱਚਮੁੱਚ ਅਸੀਂ ਆਜ਼ਾਦ ਹੋ ਚੁੱਕੇ ਹਾਂ।
ਸਾਰੇ ਜਾਦੂ ਟੋਣੇ ਤੋਂ, ਸਾਰੀ ਵੈਰੀ ਦੀ ਸ਼ਕਤੀ ਤੋਂ, ਸਾਰੇ ਦੁਸ਼ਟ ਦੇ ਲਾਏ ਹੋਏ ਬੰਧਨਾਂ ਤੋਂ, ਸਾਰੀ ਤਰ੍ਹਾਂ ਦੇ ਡਰ ਦੇ ਆਤਮਾ ਤੋਂ ਅਸੀਂ ਮੁਕੰਮਲ ਰੀਤੀ ਦੇ ਨਾਲ ਆਜ਼ਾਦ ਹੋ ਚੁੱਕੇ ਹਾਂ। ਮੈਂ ਇਸ ਆਜ਼ਾਦੀ ਦੀ ਘੋਸ਼ਣਾ ਕਰਦੀ ਹਾਂ, ਮੈਂ ਉਸ ਆਜ਼ਾਦੀ ਦੀ ਘੋਸ਼ਣਾ ਕਰਦੀ ਹਾਂ। ਉਹ ਮਹਾਨ ਆ ਜਿਹੜਾ ਮੇਰੇ ਅੰਦਰ ਵਸਦਾ ਆ, ਉਹਦੇ ਨਾਲੋਂ ਜਿਹੜਾ ਸੰਸਾਰ ਵਿੱਚ ਵਸਦਾ ਆ, ਕਿਉਂਕਿ ਮੇਰੇ ਅੰਦਰ ਪਰਮੇਸ਼ਵਰ ਦਾ ਆਤਮਾ ਵਸਦਾ, ਅੱਤ ਮਹਾਨ ਦਾ ਆਤਮਾ ਮੇਰੇ ਅੰਦਰ ਵਸਦਾ ਆ ਤੇ ਸੱਚਮੁੱਚ ਉਹ ਮਹਾਨ ਆ। ਹਾਲੇਲੂਇਆ। ਇਹ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਚ ਮੰਗਦੇ ਹਾਂ, ਆਮੇਨ, ਆਮੇਨ। Hallelujah. Thank you Jesus. ਤੁਸੀਂ ਇਸ ਪ੍ਰਾਰਥਨਾ ਦੀ ਘੋਸ਼ਣਾ ਆਪਣੇ ਲਈ ਕਰੋ। ਜਦੋਂ ਤੁਸੀਂ ਮੈਂ ਮੈਂ ਇਸ ਲਈ ਬੋਲਿਆ ਸੋ that ਕਿ ਤੁਸੀਂ ਇਹਨੂੰ ਪਰਸਨਲਾਈਜ਼ ਕਰ ਸਕੋ, ਔਰ ਜਦੋਂ ਤੁਸੀਂ ਇਹਨੂੰ ਆਪਣੇ ਲਈ ਘੋਸ਼ਣਾ ਕਰੋਗੇ, ਆਪਣੇ ਲਈ ਰਿਸੀਵ ਕਰੋਗੇ, ਔਰ ਤੁਸੀਂ ਦੇਖੋਗੇ ਵਿਦਇਨ ਫਿਊ ਡੇਜ਼ ਤੁਸੀਂ ਹਰ ਤਰ੍ਹਾਂ ਦੇ ਡਰ ਦੇ ਆਤਮਾ ਤੋਂ, ਚਾਹੇ ਉਹ ਕਿਸੇ ਵੀ ਰਾਹ ਥਾਣੀ ਆਇਆ ਹੈ, ਕਿਸੇ ਵੀ ਚੀਜ਼ ਦੇ ਰਾਹੀਂ ਆਇਆ ਆ, ਤੁਸੀਂ ਉਹ ਤੋਂ ਮੁਕੰਮਲ ਰੀਤੀ ਦੇ ਨਾਲ ਡਿਲੀਵਰ ਹੋ ਜਾਓਗੇ। ਔਰ ਇਹਦੇ ਨਾਲ ਨਾਲ ਤੁਸੀਂ ਹਰ ਤਰ੍ਹਾਂ ਦੇ ਪਾਪ ਤੋਂ ਪਾਸੇ ਰਹਿਣ ਦੀ ਕੋਸ਼ਿਸ਼ ਕਰੋ, ਹਰ ਤਰ੍ਹਾਂ ਦੀ ਬੁਰਾਈ ਤੋਂ ਪਾਸੇ ਰਹਿਣ ਦੀ ਕੋਸ਼ਿਸ਼ ਕਰੋ, ਤਾਂ ਜੋ ਵੈਰੀ ਦੁਬਾਰਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੀ ਵੀ ਆਉਣ ਦਾ ਬੂਹਾ ਖੋਲ੍ਹ ਨਾ ਸਕੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀ ਨੇ ਜਿੱਥੇ ਵੀ ਕਿਸੇ ਨੂੰ ਚੰਗਿਆਂ ਕਿਹਾ, ਉਹਨੇ ਕਿਹਾ ਕਿ ਇਹਦੋਂ ਬਾਅਦ ਪਾਪ ਨਾ ਕਰੀਂ, ਦੁਬਾਰਾ ਪਾਪ ਨਾ ਕਰੀਂ, ਇਹ ਨਾ ਹੋਏ ਕਿ ਪਹਿਲਾਂ ਨਾਲੋਂ ਵੀ ਬੁਰਾ ਹਾਲ ਹੋ ਜਾਏ। ਤਾਂ ਸੋ ਮੈਂ ਤੁਹਾਨੂੰ ਫਿਰ ਤੋਂ ਇਸੇ ਵਚਨ ਚੋਂ ਕਹੂੰਗੀ ਕਿ ਤੁਸੀਂ ਦੁਬਾਰਾ ਪਾਪ ਨਾ ਕਰਿਓ, ਤਾਂ ਜੋ ਪਰਮੇਸ਼ਵਰ ਦੀ ਸੁਰੱਖਿਆ ਦੀ ਵਾੜੀ ਤੁਹਾਡੇ ਉੱਤੇ ਹਮੇਸ਼ਾ ਲਈ ਲੱਗੀ ਰਹੇ, ਬਣੀ ਰਹੇ। ਜੈ ਮਸੀਹ ਦੀ। God bless you.